ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਫੇਰ ਕਾਕੇ ਬਰਾੜ ਦੇ ਘਰੋਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਨਾਲ ਹੀ ਤੁਸੀਂ ਆਪਣਾ ਫੇਸਬੁੱਕ ਪੇਜ ਕੀਰਤ ਡੇਅਰੀ ਫਾਰਮ, ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਤੇ ਸਾਰੇ ਜੇ ਕਿਸੇ ਵੀਰ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਜਾਂ ਕਿ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤੇ ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਬਾਈ ਕਾਕੇ ਸਾਰੀ ਜਾਣਕਾਰੀ ਆ ਤਿੰਨ ਨਗਾਂ ਬਾਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਜੀ।
ਸਭ ਤੋਂ ਪਹਿਲਾਂ ਕਾਕਾ ਬਰਾੜ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਕੱਲ੍ਹ ਵਾਲਾ ਮਾਲ ਵੇਚ ਗਿਆ?
ਕੱਲ੍ਹ ਦਾ ਮਾਲ ਬਈ ਤੇਰੇ ਉਹਦੇ ਵੀ ਗਿਆ। ਇੰਨੇ ਮੇਰੇ ਭੈਣ ਭਰਾ ਪਿਆਰ ਕਰਦੇ ਆ, ਇਹਨਾਂ ਦਾ ਧੰਨਵਾਦ, ਮੈਂ ਦਿਲੋਂ ਤਹਿ ਦਿਲੋਂ ਸ਼ੁਕਰੀਆ ਗੁਜ਼ਾਰ ਕਰਦਾ ਵੀ ਜਿਹਨੇ ਇੰਨੇ ਸਬਸਕ੍ਰਾਈਬ ਧੂੜ ਭਰਾਤੀ ਸਬਸਕ੍ਰਾਈਬਾਂ ਦੀ, ਨਜ਼ਾਰੇ ਬੰਨ ਤੇ ਮੇਰੇ ਭੈਣ ਭਰਾਵਾਂ ਨੇ ਆਖੇ ਲੱਗਦੇ ਲੋਕ, ਪਿਆਰ ਬਹੁਤ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਨੂੰ ਆਪਾਂ ਸਹੀ ਚੀਜ਼ਾਂ ਦਿੰਦੇ ਆ ਪਸ਼ੂ, ਇਹ ਪਿਆਰ ਵੱਧ ਤੋਂ ਵੱਧ ਕਰਦੇ।
ਹਾਂਜੀ ਹਾਂਜੀ।
ਅੱਗੇ ਵੀ ਅਸੀਂ ਬਾਜੇ ਨਾਲ ਜੁੜਿਆ ਹੋਇਆ, ਪਰੋਠਿਆਂ ਵਾਲੇ ਨਾਲ, ਹੁਣ ਮੈਂ ਜੁੜਿਆ ਹੋਇਆ ਆਪਦੇ ਭਰਾ ਨਾਲ, ਸੋਨੀ ਨਾਲ, ਕੀਰਤ ਡੇਅਰੀ ਫਾਰਮ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਜਦੋਂ ਵੀ ਬਣਾਉਣੀ ਹੈ ਇਹਦੇ ਨਾਲ ਸੰਪਰਕ ਕਰੋ, ਘੱਟ ਤੋਂ ਘੱਟ ਰੇਟ ਤੋਂ ਵੀਡੀਓ ਬਣਾ ਕੇ ਆਊਗਾ, ਨਾਲ ਦੀ ਨਾਲ ਹੀ ਪਾਊਗਾ ਤੇ ਨਾਲ ਦੀ ਨਾਲ ਹੀ ਤੁਸੀਂ ਵੇਖੋਗੇ ਲੋਕ ਕਿੰਨਾ ਤੁਹਾਨੂੰ ਮਤਲਬ ਕਿ ਰਿਸਪੌਂਸ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ। ਕਰ ਲਈ ਬੈਕ ਨੰਬਰ ਸ਼ੁਰੂ ਝੋਟੀ ਤੋਂ ਜੀ।
ਇਹ ਝੋਟੀ ਦੀ ਕੱਲੀ ਪੂਛ ਲੰਡੀ ਨਾ ਹੁੰਦੀ, ਲੱਖ ਰੁਪਏ ਦੀ ਸੀ ਇਹ।
ਹਾਂਜੀ।
ਦੁੱਧ ਵੀ ਚੌਦਾਂ ਕਿਲੋ ਪਹਿਲਾਂ ਦਿੱਤੇ ਨੇ, ਗਿਆਰਾਂ ਕਿਲੋ।
ਠੀਕ ਹੈ ਜੀ।
ਠੀਕ ਹੈ, ਗੁਆਂਢੋਂ ਲਈ ਹੈ ਮੈਂ ਗਰੰਟੀ ਦੇ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਬਾਈ ਤੇਰਾਂ ਕਿਲੋ ਦੀ ਗਰੰਟੀ ਲਿਖਦੀ, ਪਰ ਦਊਗੀ ਚੌਦਾਂ।
ਠੀਕ ਹੈ ਜੀ।
ਘਰ ਦੀ ਝੋਟਾ ਰਵਾ ਉਹਨਾਂ ਦਾ।
ਠੀਕ ਹੈ ਜੀ।
ਠੀਕ ਹੈ ਜੀ।
ਕਿੰਨੇ ਦਿਨ ਰਹਿੰਦੇ ਆ?
ਇਹ ਬਾਈ ਜੀ ਪੰਦਰਾਂ ਦਿਨ ਲੈ ਜੂਗੀ ਤੇ ਇੰਨੀ ਪੋਲੀ ਚੀਪਾ ਬਣਾਈ ਖੱਟਣਾ ਪੂਰਾ ਲੱਤ ਨਹੀਂ ਜਗਦੀ।
ਠੀਕ ਹੈ ਜੀ। ਠੀਕ ਹੈ ਜੀ।
ਕੱਦ ਕੱਦ ਬੜਾ ਪਲੀ ਪੁਲੀ ਵਿਖਾ ਦੇ, ਸਿੰਗ ਵਿਖਾ ਦੇ,
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਦੂਜਾ ਸੂਆ ਸੂੰਦੀ ਝੋਟੀ, ਬਹੁਤ ਪਲੀ ਤੇ ਨਿੱਗਰ ਨੁੱਗਰ ਤੁਸੀਂ ਦੇਖ ਸਕਦੇ ਹੋ, ਚਾਪੜਾ ਵਰਗੀ ਪਈ ਆ, ਪੂਰਾ ਲਿੱਸੀ ਫਿੱਕੀ ਨਿਗੀ, ਤੁਸੀਂ ਦੇਖ ਸਕਦੇ ਹੋ, ਫੁੱਲ ਵਜਨ ਵਾਲੀ, ਕੱਦ ਕਾਠ ਵਾਲੀ।
ਥਣ ਬੜਾ ਲੱਗਾ।
ਬਾਈ ਦੱਸਦਾ ਵੀ ਪਹਿਲੇ ਸੂਏ ਗਿਆਰਾਂ ਕਿਲੋ ਚੋਂ ਆਪਦੇ ਗਵਾਂਢ ਪਿੰਡ ਘਰੋਂ ਹੀ ਲਈ ਆ ਨਾਲ ਦੇ ਹੀ, ਤੇ ਉਹ ਦੱਸਦਾ ਵੀ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਖੁੱਲਾ ਪਾਊਗੀ। ਤੇਰਾਂ ਕਿਲੋ ਦੇ ਬੰਦਾ ਗਾਰੰਟੀ ਲਿਖ ਕੇ ਦੇਵਾਂਗੇ ਆਪਾਂ। ਕੁੰਡਾ ਸਿੰਗ ਆ, ਮੂੰਹ ਮੱਥੇ ਦੀ ਸੋਹਣੀ ਆ, ਥਣ ਥਣ ਬਹੁਤ ਸੋਹਣਾ ਲੱਗਿਆ ਹੋਇਆ, ਨਾ ਕੋਈ ਵੱਡਾ ਨਾ ਕੋਈ ਛੋਟਾ, ਚਾਰ ਹੀ ਥਣ ਆ, ਫੁੱਲ ਗੈਪ ਚ ਆ, ਸਣਾ ਸਾਇਜ਼ ਜਮਾ ਇੱਕੋ ਜਿਹਾ, ਤੁਸੀਂ ਦੇਖ ਸਕਦੇ।
ਤੇਰਾਂ ਦੀ ਲੈ ਕੇ ਦਊਂਗਾ। ਹਾਂ, ਫੇਸ ਫੇਸ ਕੁਆਲਿਟੀ
ਫੇਸ ਕੁਆਲਿਟੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਘਰੇਲੂ ਪਰਿਵਾਰ ਤੋਂ ਆਈ ਆ ਗੀ, ਬਾਈ ਦੇ ਗਵਾਂਢੋਂ ਹੀ, ਪਲੀ ਪੁਲੀ ਬਹੁਤ ਚੰਗੀ ਆ।
ਹੋਰ
ਤੋਰ ਦੀ ਬਾਈ ਹੁਣੀ ਬਾਈ ਲਿਆਇਆ ਹੀ ਹਜੇ ਮੇਰੇ ਮੂਹਰੇ ਮੂਹਰੇ ਹੀ ਸਾਰਾ ਮਾਲ ਹਜੇ ਆਇਆ ਹੀ ਆ ਮੇਰੇ ਮੂਹਰੇ। ਬਾਈ ਦਾ ਫੋਨ ਸਵੇਰੇ ਮੈਨੂੰ ਹੀ ਮਾਲ ਆਉਣਾ ਵਾ ਤੇ ਮੈਂ ਥੋੜਾ ਲੇਟ ਹੋ ਗਿਆ, ਲਾਇਆ ਹੀ ਆ ਬਾਈ ਨੇ ਹਜੇ ਮਾਲ। ਤੁਸੀਂ ਕੱਦ ਕਾਠ ਬਹੁਤ ਚੰਗਾ ਵਾ। ਦੂਜਾ ਸੂਆ ਸੂੰਦੀ ਝੋਟੀ, ਚਾਰ ਹੀ ਥਣ ਆ, ਥਣ ਦਾ ਸਾਈਜ਼ ਬਹੁਤ ਚੰਗਾ ਲੱਗਿਆ ਹੋਇਆ, ਪਲੀ ਪੁਲੀ ਬਹੁਤ ਜ਼ਿਆਦਾ ਵਾ, ਤੁਸੀਂ ਦੇਖ ਸਕਦੇ ਹੋ। ਚਾਪੜਾ ਵਰਗੀ ਪਈ ਆ, ਕੁੰਡਾ ਸਿੰਗ, ਜਮਾ ਜੈਡ ਬਲੈਕ ਆ ਗਈ, ਪੂਛ ਨਾਲ ਹੁੰਦੀ ਵੱਢੀ ਵੀ ਗਾਂ ਮੱਝ ਦੀ, ਤੇ ਲੱਖੋਂ ਬਾਹਰ ਵਿਕਣੀ ਸੀ ਇਹ, ਲੱਖ ਦਾ ਹੱਸ ਕੇ ਜਾਣੀ ਸੀ ਬਈ ਇਹ।
ਲੱਖ ਰੁਪਏ ਦੀ।
ਤੇ ਅੱਜ ਦਾ ਮੁੱਲ ਬਾਈ ਇਹਦਾ ਕੀ ਆ ਜੀ?
ਅੱਜ ਬਾਈ ਪਚੱਤਰ ਦੀ ਹਾਂ ਹੈ।
ਠੀਕ ਆ ਜੀ।
ਹਾਂਜੀ।
ਦੋਸਤੋ, ਪਝੱਤਰ ਹਜ਼ਾਰ ਦੀ ਹਾਂ ਨਹੀਂ ਆ, ਜਮਾਂ ਜਾਇਜ਼ ਮੁੱਲ ਆ। ਨਹੀਂ ਲੋਕੀ ਖੋਲਿਆਂ ਤੇ ਅੱਸੀ ਅੱਸੀ ਹਜ਼ਾਰ ਰੁਪਈਆ ਮੰਗੀ ਜਾਂਦੇ ਆ। ਸਮੀ ਭਲੀ ਦੀ ਦੇਖ ਲਓ ਕਿੰਨੀ ਹੈਗੀ, ਪੂਰੀ ਸਮੀ ਭਲੀ ਆ ਕਿ ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ, ਕਿਸੇ ਪਾਸੇ ਭੋਰਾ ਨਹੀਂ ਖੁੰਝੀ ਗਈ।
ਹਾਂ, ਕੱਟੇ ਵਰਗੀ ਹੈ।
ਜੇ ਇਹੀ ਪੂਛ ਨਾ ਕੱਟੀ ਹੁੰਦੀ ਤਾਂ ਲੱਖੋਂ ਬਾਹਰ ਵਿਕਣੀ ਸੀਗੀ। ਤੁਸੀਂ ਬਾਈ ਨਾਲ ਪਝੱਤਰ ਹਜ਼ਾਰ ਚ ਬਾਈ ਨਾਲ ਛੋੜ ਹੀ ਹੋਣੀ ਹੈਗੀ। ਦੋ ਨੰਬਰ ਤੇ ਆ ਜੀ ਗਈ।
ਦੋ ਨੰਬਰ ਸੂੰਦੀ ਪਈ ਹੈ ਜੀ ਵੈੜ।
ਨਹੀਂ ਤੇ ਇੱਕ ਨੰਬ- ਤਿੰਨ ਨੰਬਰ ਸੂੰਦੀ ਆ।
ਤਿੰਨ ਨੰਬਰ ਸੂੰਦੀ, ਹਾਂ, ਦੂਜੀ ਇਹ ਲਊਗੀ ਦੋ ਚਾਰ ਦਿਨ।
ਹਾਂ, ਠੀਕ ਆ, ਠੀਕ ਆ ਜੀ,
ਆਹ ਸੂੰਦੀ ਪਈ ਹੈ, ਇਹ ਝੋਨਾ ਕੱਢੂਗੀ ਲੈ।
ਠੀਕ ਆ ਜੀ। ਇਹ ਲੈ ਜਾਊ ਟਾਈਮ ਆ ਜੀ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਦੋਸਤੋ, ਕਿਹੜਾ ਸੂ ਦੂਜਾ ਸੂਆ?
ਦੂਜਾ ਸੂਆ।
ਦੋ ਦੂਜਾ ਸੂਆ ਸੂੰਦੀ ਆ, ਕੱਦ ਕਾਠ ਵੱਡਾ ਹੀ ਆ, ਵਜਨ ਵਜਨ ਚੰਗਾ ਵਾ। ਪੰਜ ਸੱਤ ਦਿਨ ਲੈ ਜਾਊਗੀ, ਹਜੇ ਆਇਆ ਹੀ ਆ ਮਾਲ, ਤਾਂ ਹੀ ਦੇ ਵਿੱਚ ਚੱਕੇ ਜੇ ਲੱਗਦੇ ਆਗੇ।
ਹਾਂ, ਆਇਆ ਹੀ ਆ।
ਜਦੋਂ ਮੰਨ ਲਾ ਵੀ ਇੱਕ ਦੋ ਦਿਨ ਖੜ ਗਈਆਂ, ਮੰਨ ਲਾ ਖੜਦੇ ਤਾਂ ਹੈ ਹੀ ਨਹੀਂ ਪਸ਼ੂ, ਤੁਹਾਨੂੰ ਪਤਾ ਹੀ ਆ।
ਸਾਫ ਸੁਥਰਾ।
ਤੇ ਬਾਈ ਕਾਕੇ ਬਾੜੇ ਸੁਬਾਹ ਵੀਡੀਓ ਪਾਈ ਦੀ, ਦੁਪਹਿਰ ਨੂੰ ਮਾਲ ਵਿਕਿਆ ਹੁੰਦਾ ਵਾ, ਜਾਇਜ਼ ਮੁੱਲ 'ਚ ਹੁੰਦਾ ਵਾ। ਕੱਦ ਕਾਠ ਚੰਗਾ ਵਾ, ਐਚ ਐਫ ਨਸਲ ਦੀ ਵੈੜ, ਪ੍ਰਿੰਟ ਪ੍ਰਿੰਟ ਸੋਹਣਾ ਵੱਛੀ ਦਾ, ਥਣ ਬਹੁਤ ਚੰਗਾ ਲੱਗਿਆ ਤੁਸੀਂ ਦੇਖ ਸਕਦੇ ਹੋ। ਚਾਰ ਹੀ ਥਣ ਆਗੇ, ਥਣ ਵੀ ਚੰਗਾ ਵਾ। ਇਹ ਪੰਜ ਚਾਰ ਦਿਨ ਲੈ ਜੂਗੀ, ਹਜੇ ਮਾਲ ਆਇਆ ਹੀ ਆ, ਬਾਈ ਨੇ ਹਜੇ ਲਾਇਆ ਹੀ ਆ ਸਾਰਾ। ਝੋਟੀ ਗੁਆਂਢੀਆਂ ਦਾ ਖੋਲ ਕੇ ਲਿਆਂਦੀ ਆ, ਆਹ ਮਾਲ ਹੁਣੇ ਗੱਡੀ ਚੋਂ ਲਾਇਆ ਵਾ, ਗੱਡੀ ਵੀ ਸਾਹਮਣੇ ਖੜੀ ਤੁਸੀਂ ਦੇਖ ਸਕਦੇ ਹੋ ਹਜੇ। ਕੱਦ ਕਾਠ ਚੰਗਾ ਵਾ। ਦੁੱਧ ਕਿੰਨਾ ਦਾ ਪਾ ਦੂ ਬਾਈ ਇਹ?
ਦੁੱਧ ਪਾ ਦਊ ਚੌਦਾਂ ਪੰਦਰਾਂ ਕਿਲੋ ਬਾਈ।
ਠੀਕ ਹੈ ਜੀ, ਗਰਮੀ ਹੈ, ਚੌਦਾਂ ਪੰਦਰਾਂ ਕਿਲੋ ਜਾਇਜ਼ ਹੀ ਆ।
ਹਾਂਜੀ।
ਦੋਸਤੋ, ਚੌਦਾਂ ਪੰਦਰਾਂ ਦੁੱਧ ਪਾ ਦੂਗੀ। ਕੀ ਮੁੱਲ ਬਾਈ ਇਹਦਾ?
ਮੁੱਲ ਚਾਲੀ ਹਜ਼ਾਰ ਜੀ।
ਦੋਸਤੋ, ਚਾਲੀ ਹਜ਼ਾਰ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ।
ਹਾਂਜੀ।
ਤੇ ਦੇਖ ਸਕਦੇ ਹੋ ਕੱਦ ਕਾਠ ਚੰਗਾ ਵਾ, ਸਮੀ ਪਾਲੀ ਚੰਗੀ ਹੈਗੀ। ਚਾਲੀ ਹਜ਼ਾਰ ਚ ਜਮਾਂ ਜਾਇਜ਼ ਡਿਮਾਂਡ ਆ, ਵਿੱਚੋਂ ਕੋਈ ਮਾਣ ਤਾਣ ਹੋਊਗਾ।
ਇਹ ਛੱਡਦਾ,
ਪਾਣੀ ਪੀ ਰਹੀ ਹੈ, ਤੁਸੀਂ ਦੇਖ ਸਕਦੇ ਹੋ ਗਰਮੀ ਬਹੁਤ ਆ ਗਈ, ਪਾਣੀ ਦੇ ਵਿਚਾਰੀ ਮਹਾਂ ਡਿੱਗੀ ਆ ਗਏ।
ਗਰਮੀ ਬਹੁਤ ਆ।
ਤਿੰਨ ਨੰਬਰ ਤੇ ਆ ਜਾਈਏ ਬਾਈ।
ਤਿੰਨ ਨੰਬਰ ਬਾਈ, ਦੂਜੇ ਸੂਏ ਸੂੰਦੀ, ਛਿੱਗੀ ਆ ਮੂੰਹ, ਚਾਲੀ ਹਜ਼ਾਰ ਦੀ।
ਠੀਕ ਹੈ ਜੀ। ਦੋਸਤੋ, ਦੋ ਨੰਬਰ ਛਿੱਗੀ ਆ ਮੂੰਹ ਤੋਂ, ਕਿੰਨਾ ਤੋਂ ਪਾ ਦੂ ਬਾਈ ਇਹ?
ਦੁੱਧ ਪਾ ਦੂਗੀ ਪੰਦਰਾਂ ਸੋਲਾਂ ਕਿਲੋ ਬਾਈ ਪਾ ਦੂਗੀ। ਬਹੁਤ ਇਹ ਦੁੱਧ ਦੇ ਦਿੰਦੀਆਂ, ਜਿੰਨਾ ਪਾਲਾ ਓਨਾ ਚੋਲਾ। ਕ੍ਰੋਸ ਪੰਜ ਹੈ, ਠੰਡੀ ਸੀਲ ਹੈ, ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ ਲੈਣੀ।
ਠੀਕ ਹੈ ਜੀ। ਲਓ ਵੀ ਦੋਸਤੋ, ਜਮਾਂ ਸੂਈ ਜਾਂਦੀ ਆ, ਬਸ ਤਿਆਰੀ ਵੀ ਨਹੀਂ ਤੇ ਸਕਦੇ, ਮਟਾਂਡੀ ਫੁੱਟ ਚੁੱਕੀ ਹੈਗੀ। ਬਸ ਹੋਰ ਇਹਨੇ ਅੱਧੇ ਘੰਟੇ ਤੋਂ ਪੰਦਰਾਂ ਮਿੰਟ ਤੋਂ ਬੱਚਾ ਰੱਖ ਦੇਣਾ ਵਾ। ਦੁੱਧ ਪਾ ਦੂ ਚੌਦਾਂ ਪੰਦਰਾਂ ਕਿੱਲੋ। ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਬੋਦੀ ਵਾਲੇ ਬੈੜ, ਨਿੱਕਾ ਕੰਨ ਆ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਹੋਇਆ।
ਖੋਲ ਕੇ ਵਿਖਾ ਦਈਏ ਬਾਈ ਕੇ।
ਤੋਰ ਲਾ ਮਾੜੀ ਜੀ। ਜਮਾਂ ਚਿੱਟਾ ਥਣ ਲੱਗਿਆ ਹੋਇਆ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਮੋਟਾ ਥਣ, ਚੱਥੀ ਚਵਾਈ ਵਾਲਾ। ਜਿਹੜੀ ਬਸ ਸੂ ਰਹੀ ਆ, ਬਸ ਹੋਰ ਪੰਦਰਾਂ ਮਿੰਟਾਂ ਨੂੰ ਅੱਧੇ ਘੰਟੇ ਤੋਂ ਬੱਚਾ ਰੱਖ ਦੇਣਾ ਇਹਨੇ। ਫੇਸ ਕੁਆਲਿਟੀ ਸੋਹਣੀ ਹੈਗੀ। ਚਾਲੀ ਹਜ਼ਾਰ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਅੱਜ ਦੀ ਵੀਡੀਓ ਵਿੱਚ ਬਾਈ ਕਾਕੇ ਬਰਾੜ ਦੇ ਤਿੰਨ ਨਗ ਸੇਲ ਸੀਗੇ, ਤਿੰਨੇ ਤੁਹਾਨੂੰ ਦਿਖਾਤੇ ਹੈਗੇ। ਤਿੰਨਾਂ ਤੁਹਾਡੇ ਕੋਈ ਪਸੰਦ ਆ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ ਜੀ।